ਅੱਛਾ ਬਾਈ, ਪ੍ਰੈਸ਼ਰ ਰਹਿੰਦਾ ਜਦੋਂ ਕਾਮਯਾਬ ਹੋ ਜਾਂਦਾ ਬੰਦਾ ਬਹੁਤ ਸਾਰੇ ਲੀਡਰਾਂ ਦਾ, ਬਹੁਤ ਸਾਰੇ?
ਬਹੁਤ ਵੱਡਾ, ਬਹੁਤ ਵੱਡਾ।
ਨਹੀਂ, ਮੈਂ ਤਾਂ ਚਾਹੁੰਦੀ ਨਹੀਂ ਕਿ ਬੱਚੇ ਇਸ ਪ੍ਰੋਫੈਸ਼ਨ 'ਚ ਆਉਣ।
ਉਹਦੇ ਖੂਨ 'ਚ ਅਸੀਂ ਨਹੀਂ ਚਾਹੁੰਦੇ ਸੀ।
ਅੱਛਾ, ਕਿਉਂ ਇਹ ਮਾੜਾ ਲੱਗਦਾ ਪ੍ਰੋਫੈਸ਼ਨ?
ਨਹੀਂ, ਪ੍ਰੋਫੈਸ਼ਨ ਨਹੀਂ ਮਾੜਾ ਹੈਗਾ, ਫਿਰ ਵੀ
ਮਾੜਾ ਨਹੀਂ
ਥੋੜਾ ਜਿਹਾ ਅਣਖੀਲਾ ਸਾਹਿਬ ਬਾਰੇ ਨਾ ਖੁੱਲ ਕੇ ਦੱਸੋ।
ਅਣਖੀਲਾ ਸਾਹਿਬ ਬੋਲਣ ਦੇਣਗੇ ਤਾਂ ਮੈਂ ਬੋਲੂੰਗੀ।
ਓ ਯਾਰ, ਤੁਹਾਡੀ ਬੇਟੀ ਦਾ ਨਾਂ ਸ਼ਾਇਦ ਸੰਗੀਤ ਕੌਰ ਆ ਮੇਰੇ ਖਿਆਲ ਨਾਲ।
ਜਿਹੜੇ ਨਾ ਸੰਗੀਤ ਸੰਗੀਤ ਕੌਰ ਆ।
ਉਹਨੂੰ ਪੱਕਾ ਸੋਚਿਆ ਸੀ, ਬਚਪਨ 'ਚ ਹੀ ਸੋਚ ਲਿਆ ਵੀ ਸੰਗੀਤ 'ਚ ਹੀ ਪਾਉਣਾ?
ਨਹੀਂ ਨਹੀਂ ਨਹੀਂ, ਹੁਣ ਤੱਕ ਨਹੀਂ ਸੋਚਿਆ।
ਜੀ ਨਹੀਂ, ਅਸੀਂ ਹੁਣ ਤੱਕ ਨਹੀਂ ਸੋਚਿਆ, ਹੁਣ ਤੱਕ
ਸਾਜ਼ ਪਿਆ, ਕਦੇ ਵੀ ਸਿਖਾਇਆ ਨਹੀਂ ਸਾਡੇ ਤੋਂ, ਨਾ ਤਾਂ ਉਹ ਸਿੱਖੀ ਹੈ, ਉਹ ਉਹਦਾ ਆਪਦਾ ਹੀ ਸਿਸਟਮ ਹੈ ਵੀ ਉਹ ਬਸ ਉਹਦੇ ਖੂਨ 'ਚ ਹੈ, ਉਹਦੇ ਖੂਨ 'ਚ।
ਨਹੀਂ। ਮੈਂ ਤਾਂ ਚਾਹੁੰਦੀ ਨਹੀਂ ਕਿ ਬੱਚੇ ਇਸ ਪ੍ਰੋਫੈਸ਼ਨ 'ਚ ਆਉਣ।
ਅਸੀਂ ਨਹੀਂ ਚਾਹੁੰਦੇ ਸੀ।
ਅੱਛਾ, ਕਿਉਂ ਇਹ ਮਾੜਾ ਲੱਗਦਾ ਪ੍ਰੋਫੈਸ਼ਨ?
ਨਹੀਂ, ਪ੍ਰੋਫੈਸ਼ਨ ਨਹੀਂ ਮਾੜਾ ਹੈਗਾ, ਫਿਰ ਵੀ ਹਰ ਇੱਕ ਮਾਂ ਪਿਓ ਚਾਹੁੰਦਾ।
ਮਾੜਾ ਨਹੀਂ ਯਾਰ,
ਤੁਸੀਂ ਇਹ ਨ- ਸੋਚ ਕੇ ਦੇਖ ਲਓ, ਜਿਹੜੇ ਫੀਲਡ 'ਚ ਤੁਸੀਂ ਹੋ, ਤੁਸੀਂ ਆਪਣੇ ਬੱਚੇ ਨਹੀਂ ਪਾਓਗੇ ਕਿਉਂਕਿ ਤੁਸੀਂ ਇਹ ਫੀਲਡ ਨੂੰ ਜਾਣ ਚੁੱਕੇ ਹੋ।
ਅਸਲ 'ਚ ਇਹ ਕੰਮ ਇਸ ਇਹ ਸਾਡਾ ਇਹ ਕੰਮ ਹੈਗਾ ਪ੍ਰਾਈਵੇਟ, ਚੱਲ ਗਿਆ ਬਾਹੋਂ ਬਾਰਾਂ, ਨਾ ਚੱਲਿਆ ਤੇ ਕੁਝ ਵੀ ਨਹੀਂ ਕਹਿ ਸਕਦੇ ਕਿਸੇ ਨੂੰ ਲਾਂਭਾ ਨਹੀਂ।
ਸਟਰਗਲ ਬਹੁਤ ਹੈ ਇਸ 'ਚ, ਬਹੁਤ ਜ਼ਿਆਦਾ।
ਮਿਹਨਤ ਬਹੁਤ ਹੈ।
ਠੀਕ ਹੈ।
ਚਲੋ ਬੇਸ਼ੱਕ ਉਹਨਾਂ ਨੂੰ ਸੌਖਾ, ਸਾਡੇ ਨੂੰ ਸਾਨੂੰ ਐਂ ਲੱਗਦਾ ਵੀ ਜਿਹੜੀਆਂ ਮੁਸ਼ਕਲਾਂ ਅਸੀਂ ਹੰਢਾ ਕੇ ਅੱਗੇ ਆਏ ਆ, ਸਾਡੇ ਬੱਚਿਆਂ ਨੂੰ ਨਾ ਪੈਣ, ਉਹ ਨਾ ਕਰਨਾ ਪਵੇ ਯਾਰ।
ਅੱਛਾ ਬਾਈ, ਪ੍ਰੈਸ਼ਰ ਰਹਿੰਦਾ ਜਦੋਂ ਕਾਮਯਾਬ ਹੋ ਜਾਂਦਾ ਬੰਦਾ ਬਹੁਤ ਸਾਰੇ ਲੀਡਰਾਂ ਦਾ, ਬਹੁਤ ਸਾਰੇ?
ਬਹੁਤ ਵੱਡਾ, ਬਹੁਤ ਵੱਡਾ ਪ੍ਰੈਸ਼ਰ। ਇਹ ਨਹੀਂ ਆਪਾਂ ਕਹਿ ਸਕਦੇ ਕੋਈ ਸਾਡੇ ਨਾਲ ਕੋਈ ਧੱਕਾ ਕਰਦਾ, ਇਹ ਪ੍ਰੈਸ਼ਰ ਨਹੀਂ ਕਿ ਜ਼ਿੰਮੇਵਾਰੀਆਂ ਹੀ ਵੱਧ ਜਾਂਦੀਆਂ ਨੇ, ਕਿਉਂਕਿ ਹਰ ਹਰ ਬੰਦਾ ਹੀ ਚਾਹੁੰਦਾ ਮੇਰੇ ਯਾਰ ਵਧੀਆ ਹੋਣ, ਹਰ ਕਦਮ ਸੋਚ ਕੇ ਧਰਨਾ ਪੈਂਦਾ ਜੀ, ਬੋਲਣਾ ਸੋਚ ਕੇ ਪੈਂਦਾ।
ਹਰ ਕਦਮ ਫੂਕ ਫੂਕ ਕੇ ਰੱਖਣਾ ਪੈਂਦਾ।
ਤੇ
ਬਾ ਮੇਰੇ ਆਖਰੀ ਦੋ ਚਾਰ ਗੱਲਾਂ ਨਾ, ਮੈਂ ਗੁਲਸ਼ਨ ਜੀ ਅੱਜ ਘੱਟ ਬੋਲਿਆ। ਗੁਲਸ਼ਨ ਜੀ, ਥੋੜਾ ਜਿਹਾ ਅਣਖੀਲਾ ਸਾਹਿਬ ਬਾਰੇ ਨਾ ਖੁੱਲ ਕੇ ਦੱਸੋ।
ਅਣਖੀਲਾ ਸਾਹਿਬ ਬੋਲਣ ਦੇਣਗੇ ਤਾਂ ਮੈਂ ਬੋਲੂੰਗੀ।
ਓ ਯਾਰ,
ਅੱਛਾ,
ਤੇ ਦੇਖੋ ਇਹ ਵੱਡੀ ਗੱਲ ਆ ਨਾ, ਤੁਸੀਂ ਅੱਜ
ਐ ਐ ਤਾਂ ਨਹੀਂ ਹੋਇਆ ਵੀ ਚਾਰ ਬੰਦੇ ਆ ਤੇ ਮੈਂ ਇਹਨਾਂ ਦੇ ਆਸਰੇ ਬੋਲੀ ਜਾ ਰਿਹਾ।
ਦੇਖੋ, ਨਹੀਂ ਅੱਜ ਤੁਸੀਂ ਉਹ ਕਹਿੰਦੇ ਨਾ ਮੇਰੀ ਨੀਂਦ ਜਿਹੜੀ ਮੈਨੂੰ ਲਾਈ ਸੀ ਤੇ ਉਹ ਮੇਰੀ ਪੂਰੀ ਹੋ ਗਈ ਆ। ਤੇ ਤੁਸੀਂ ਥੋੜਾ ਜਿਹਾ ਦੱਸੋ ਵੀ ਅਣਖੀਲਾ ਸਾਹਿਬ ਨਾਲ ਕਿੱਦਾਂ ਤੁਹਾਡਾ ਸੀਗਾ, ਆ ਸ਼ਾਰਟ 'ਚ ਹੀ ਰੱਖਾਂਗੇ ਆਪਾਂ, ਤੇ ਖੁੱਲ ਕੇ ਦੱਸੋ ਤੁਸੀਂ ਵੀ ਉਹ ਜਦੋਂ ਮੁਲਾਕਾਤ ਤੇ ਜਦੋਂ ਜਦੋਂ ਬੂਹੇ ਅੱਗੇ ਫੁੱਲਾਂ ਵਾਲੀ ਵੇਲ ਗਾਲਤੀ ਸੀ ਤੁਸੀਂ ਅਣਖੀਲਾ ਸਾਹਿਬ ਤੋਂ ਸਿੱਖਣ ਆਉਂਦੇ ਸੀ।
ਦੱਸੋ ਦੱਸੋ ਲਾਡੋ ਦੱਸੋ ਕੋਈ। ਹਾਂ, ਪਾਣੀ ਪਾ ਪਾ ਕੇ
ਉਹ ਨਹੀਂ ਨਹੀਂ, ਉਹ ਬੇਲ ਵਾਲੀ ਗੱਲ ਤਾਂ ਉਹ ਤਾਂ ਦੋ ਹਜ਼ਾਰ ਸੱਤ ਦੀ ਗੱਲ ਆ, ਉਦੋਂ ਤਾਂ ਬੇਟਾ ਵੀ, ਬੇਟੀ ਵੀ ਸੀ, ਬੇਟਾ ਵੀ ਸੀ।
ਉਦੋਂ ਉਦੋਂ ਮੈਰਿਜ ਹੋ ਗਈ ਸੀ।
ਨਹੀਂ ਨਹੀਂ, ਮੈਂ ਵੈਸੇ ਪੁੱਛਦਾ ਵੀ ਉਦੋਂ ਉਹ ਜਦੋਂ ਪਿੱਛੇ ਫੁੱਲ ਲਾਉਂਦੇ ਸੀ,
ਸ਼ੁਰੂ ਆਪ ਸ਼ੁਰੂ ਤੋਂ ਤੇ ਉੱਥੇ ਵੀ ਆਊਗਾ ਨਾ।
ਆ ਜਦੋਂ ਪਿੱਛੇ ਫੁੱਲ ਲਾਉਂਦੇ ਸੀ।
ਉਹ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ।
ਅਜੇ
ਦਰਅਸਲ ਨਾ ਜੋ ਆਪਾਂ ਦੇਖਦੇ ਹਾਂ ਬਚਪਨ 'ਚ, ਉਹੀ ਕਰਦਾ ਬੱਚਾ, ਰਾਈਟ? ਉਹ ਮੈਂ ਦੇਖ ਕੇ ਹੀ ਬਸ ਕਰ ਲਿਆ, ਮੈਨੂੰ ਨਹੀਂ ਪਤਾ ਉਹ ਕੀ ਸੀ।
ਇਹਦਾ
ਅਜੇ
ਮੈਨੂੰ ਹੁਣ ਵੀ ਮੈਨੂੰ ਚੰਗੀ ਤਰ੍ਹਾਂ ਯਾਦ ਵੀ ਨਹੀਂ ਮੇਕਅਪ ਕਿੱਦਾਂ ਕੀਤਾ, ਕਿਵੇਂ ਕੀਤਾ।
ਇਹਦਾ ਉਦੋਂ ਟੇਪ ਆਈ ਸੀ ਸਾਡੀ, ਟੇਪ ਆਈ ਸੀ ਜਸਵਿੰਦਰ ਭੈਣ ਜੀ ਨਾਲ ਸਾਡੀ ਰੱਬ ਰਾਖਾ ਮਿੱਤਰਾਂ ਦਾ।
ਹੂੰ ਠੀਕ ਹੈ।
ਜਦੋਂ ਇਹਨੂੰ ਦੱਸਿਆ ਨਾ ਵੀ ਟੇਪ ਆਈ ਰੱਬ ਰਾਖਾ ਮਿੱਤਰਾਂ ਦਾ, ਕਹਿੰਦੀ ਇਹ ਧਾਰਮਿਕ ਹੋਊਗੀ। ਮੈਂ ਕਿਹਾ, ਇਹ ਕਹਿੰਦੀ ਮਿੱਤਰਾ ਸ਼ਬਦ ਦਾ ਰੱਬ ਦਾ ਨਾਂ ਆਉਂਦਾ ਨਾ ਵਿੱਚ, ਤਾਂ ਕਰਕੇ ਮੈਂ ਮੈਂ
ਮੈਨੂੰ ਮਿੱਤਰਾ ਸ਼ਬਦ ਦਾ ਨਹੀਂ ਸੀ ਪਤਾ ਬਿਲਕੁਲ।
ਅੱਛਾ, ਠੀਕ ਹੈ।
ਕਿਹਾ ਤਾਂ ਮੈਂ ਸੁਣ ਲਾ ਫਿਰ, ਯਾਨੀ ਕਿ
ਬਹੁਤ ਛੋਟੀ ਏਜ ਸੀ ਉਦੋਂ ਮੇਰੀ,
ਨਹੀਂ ਪਰ ਇੱਕ ਗੱਲ ਆ ਵੀ ਉਹ ਮਾਝੇ ਵਾਲੇ ਨਾ ਇੱਧਰ ਜਿਵੇਂ ਤੁਹਾਡੇ ਤੇ ਕਰ ਗਏ ਕਾਬੂ, ਜਿਵੇਂ ਹੁਣ ਆਪਣੇ ਚੱਲੇ ਨੇ ਸਤਨਾਮ ਸਾਗਰ ਸ਼ੰਮੀ ਹੋਣੀ, ਉਧਰਲੇ ਬੰਦੇ ਹੈ ਭੈੜੇ ਉਹ ਸੰਗੀਤ ਦੇ ਵਿੱਚ ਵੀ ਉਹ ਪਿੱਛੇ ਪਏ ਰਹਿੰਦੇ ਆ, ਇਹ ਗੱਲ ਹੈ।
ਆ
ਬਟ ਇਹ ਮਾਲਵੇ ਦੇ ਸੀਗੇ, ਮਾਲਵੇ 'ਚ ਹੀ ਰਹਿੰਦੇ ਸੀ।
ਮੈਂ ਮੈਂ ਤਾਂ ਮਾਝੇ ਚ ਰਿਹਾ ਹੀ ਨਹੀਂ ਜ਼ਿਆਦਾ।
ਨਹੀਂ ਉੱਥੇ ਤੁਹਾਡਾ ਜਨਮ ਤਾਂ ਮੇਰੇ ਖਿਆਲ ਤਰਨ।
ਹਾਂ, ਜਨਮ ਇਹਨਾਂ ਦਾ।
ਜਨਮ ਤਾਂ ਮੇਰਾ ਤਰਨ ਤਾਰਨ ਜ਼ਿਲ੍ਹੇ ਦਾ ਹੈ, ਅੰਮ੍ਰਿਤਸਰ ਵੀ ਚੌਦਾਂ ਪੰਦਰਾਂ ਸਾਲ ਰਿਹਾ, ਹੁਣ ਵੀ ਘਰ ਅੰਮ੍ਰਿਤਸਰ ਹੈਗਾ, ਸਭ ਕੁਝ ਹੈ, ਪਰ ਜ਼ਿਆਦਾ ਮੇਰਾ ਰੁਝਾਨ ਜਿਹੜਾ ਇੱਧਰ ਹੀ ਰਿਹਾ।
ਹਾਂ, ਅੱਛਾ,
ਮੈਂ ਨੱਬੇ ਤੋਂ ਪਹਿਲਾਂ ਹੀ ਇੱਕ ਡਰਾਮਾ ਚੱਲਦਾ ਹੁੰਦਾ ਸੀਗਾ,
ਠੀਕ ਹੈ,
ਧਰਤੀ ਦੀ ਰੂਹ ਪੰਜਾਬ, ਭਾਈ ਮੰਨਾ ਸਿੰਘ ਦਾ ਬਠਿੰਡੇ, ਉਹਦੇ 'ਚ ਅਸੀਂ ਐਡੀਸ਼ਨ ਦੇਣ ਆਏ ਸੀ, ਫਿਰ ਮੈਂ ਸਿਲੈਕਟ ਹੋ ਗਿਆ ਸੀ।
ਠੀਕ ਹੈ ਜੀ, ਠੀਕ ਹੈ,
ਉਦੋਂ ਮੈਂ ਪੰਜ ਮਹੀਨੇ ਉਹ ਡਰਾਮੇ 'ਚ ਉੱਥੇ ਲਾਏ ਤੇ ਮੁੜ ਕੇ ਚੇਤੀ ਲੱਗ ਗਿਆ ਜੀ ਬਠਿੰਡੇ 'ਚ।
ਹੂੰ, ਅੱਛਾ।